ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sanjiv Bawa ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਠਾਨਕੋਟ। ਪਠਾਨਕੋਟ ਦੇ ਪੁਰਾਣਾ ਸ਼ਾਹਪੁਰ ਰੋਡ ਤੇ ਇੱਕ ਬਹੁਤ ਵੱਡਾ ਅਖਾੜਾ ਹੈ, ਜੋ ਕਿ ਮਹਾਵੀਰ ਵਿਆਮਸ਼ਾਲਾ ਸ਼ੰਕਰ ਅਖਾੜਾ ਦੇ ਨਾਲ ਨਾਲ ਪ੍ਰਸਿੱਧ ਹੈ। ਇਸ ਅਖਾੜੇ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ ਨੇ, ਉਹ ਕੁਸ਼ਤੀ ਕਰਦੇ ਨੇ, ਪਹਿਲਵਾਨੀ ਕਰਦੇ ਨੇ ਤੇ ਬਹੁਤ ਸਾਰੇ ਖੇਤਰਾਂ ਵਿੱਚ ਜਿਹੜੀ ਆ ਉਹਨਾਂ ਨੇ ਮੱਲਾਂ ਮਾਰੀਆਂ ਨੇ। ਇੱਥੋਂ ਦੇ ਜਿਹੜੇ ਮੁੱਖ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਟਾਈਮ ਰਹਿੰਦਾ ਹੈ, ਕਿਸ ਤਰ੍ਹਾਂ ਦੀ ਜਿਹੜੀ ਹੈ ਇੱਥੇ ਇਹਨਾਂ ਦਾ ਟ੍ਰੇਨਿੰਗ ਚੱਲਦੀ ਹੈ ਤੇ ਕੀ ਕੀ ਇਹਨਾਂ ਨੂੰ ਫੈਸਿਲਿਟੀਆਂ ਮਿਲ ਰਹੀਆਂ ਕਿ ਕੀ ਨਹੀਂ ਹੋ ਰਿਹਾ ਹੈਗਾ। ਤੋ ਜੈ ਹਿੰਦ ਸਰ।
ਜੈ ਹਿੰਦ ਜੀ।
ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਤੇ ਜਿਹੜੇ ਇਹ ਤੁਹਾਡਾ ਅਖਾੜਾ ਹੈ ਕਿੱਥੇ ਪੈਂਦਾ ਤੇ ਕੀ ਨਾਂ ਹੈ ਤੇ ਕਿੰਨਾ ਪੁਰਾਣਾ ਹੈ, ਇਹਦੇ ਬਾਰੇ ਵੀ ਸਾਨੂੰ ਦੱਸ ਦਿਓ।
ਇਹ ਸਾਡਾ ਅਖਾੜਾ ਮਹਾਵੀਰ ਵਿਆਮਸ਼ਾਲਾ ਸ਼ੰਕਰ ਜੀ ਦਾ ਅਖਾੜੇ ਦੇ ਨਾਂ ਤੋਂ ਮਸ਼ਹੂਰ ਹੈਗਾ ਔਰ ਕਾਫੀ ਪੁਰਾਣਾ ਅਖਾੜਾ ਹੈ। ਅਸੀਂ ਕਹੀਏ ਕਿ ਆਜ਼ਾਦੀ ਦੇ ਟਾਈਮ ਤੋਂ ਪਹਿਲੇ ਦਾ ਅਖਾੜਾ ਚੱਲ ਰਿਹਾ ਤੇ ਇਹ ਓਲਡ ਸ਼ਾਹਪੁਰ ਰੋਡ ਪਠਾਨਕੋਟ ਦੇ ਉੱਤੇ ਉਪਸਥਿਤ ਆ। ਤੇ ਇੱਥੇ ਸਾਡੇ ਬਜ਼ੁਰਗਾਂ ਨੇ ਵੀ ਸੇਵਾਵਾਂ ਦਿੱਤੀਆਂ ਤੇ ਕਾਫੀ ਦੇਰ ਤੋਂ ਇੱਥੇ ਭਲਵਾਨੀ ਚੱਲ ਰਹੀ ਹੈ। ਚਲੋ ਇਸ ਵੇਲੇ ਥੋੜਾ ਹਾਲਾਤ ਥੋੜੇ ਜਿਹੇ ਇਦਾਂ ਦੇ ਆ ਕਿ ਚਲੋ ਫੈਸਿਲਿਟੀ ਮਿਲ ਨਹੀਂ ਪਾ ਰਹੀ, ਪਰ ਇਹ ਅਖਾੜਾ ਇੰਨਾ ਕੁ ਪੁਰਾਣਾ ਕਿ ਸਾਡੇ ਤੁਸੀਂ ਜਿਮ ਨੂੰ ਦੇਖੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਦੇਗੀ ਵੇਟ ਅੱਜ ਕਿਤੇ ਵੀ ਕਿਸੇ ਵੀ ਅਖਾੜੇ 'ਚ ਯੂਜ਼ ਨਹੀਂ ਹੋ ਰਿਹਾ ਹੋਣਾ, ਕਿਸੇ ਜਿਮ 'ਚ ਨਹੀਂ ਯੂਜ਼ ਹੋ ਰਿਹਾ ਹੋਣਾ। ਉਹ ਉਸ ਟਾਈਮ ਦੇ ਸਾਡੇ ਜਿਹੜੇ ਇੰਸਟਰੂਮੈਂਟਸ ਜਿਹੜੇ ਆ ਅੱਜ ਤੱਕ ਚੱਲ ਰਹੇ ਆ, ਦੇਸੀ ਜਿਹੜੇ ਸਾਡੇ ਹੈਗੇ ਆ, ਪੂਰਾ ਪਿਓਰ ਦੇਸੀ ਜਿਹੜਾ, ਤੇ ਉਹੀ ਚੀਜ਼ ਨੂੰ ਅਸੀਂ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ। ਤੇ ਜਿੱਦਾਂ ਸਾਡੇ ਬਜ਼ੁਰਗ ਸੇਵਾਵਾਂ ਲਾ ਕੇ ਗਏ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਉਹਦੇ ਵਾਂਗੂ ਹੀ ਅਸੀਂ ਕੁਛ ਨਾ ਕੁਛ ਕਰਕੇ ਕਰਦੇ ਰਹੀਏ ਅਖਾੜੇ ਦੇ ਵਿੱਚ।
ਸਰ, ਸਾਡੇ ਦਰਸ਼ਕਾਂ ਨੂੰ ਪਹਿਲਾਂ ਦੱਸ ਦਿਓ ਕਿ ਮਹਾਵੀਰ ਸ਼ੰਕਰ ਅਖਾੜਾ ਇਹਦਾ ਨਾਂ ਕਿਉਂ ਪਿਆ?
ਮਹਾਵੀਰ ਵਿਆਮਸ਼ਾਲਾ ਦੇਖੋ ਜੀ ਬਜਰੰਗਬਲੀ ਦੇ ਨਾਂ ਤੋਂ ਹੈ। ਸਾਡੇ ਵਿੱਚ ਬਜਰੰਗਬਲੀ ਤੋਂ ਭਲਵਾਨੀ ਉਹਨਾਂ ਤੋਂ ਸ਼ੁਰੂ ਹੁੰਦੀ ਹੈ ਜੀ, ਸਾਡੇ ਪੀਰ ਉਹੀ ਹੈ। ਤੇ ਸ਼ੰਕਰ ਦਾਸ ਜੀ ਇੱਥੇ ਦੇ ਪਹਿਲੇ ਸੇਵਾਦਾਰ ਸੀਗੇ, ਜਿਨ੍ਹਾਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਦਿੱਤਾ ਸੀਗਾ ਤੇ ਅਖਾੜੇ ਨੂੰ ਮਤਲਬ ਇੱਕ ਐਸਟੈਬਲਿਸ਼ ਕੀਤਾ ਸੀਗਾ ਕਿ ਇਹ ਅਖਾੜਾ ਹੈ। ਮਤਲਬ ਉਸ ਟਾਈਮ ਦੇ ਉੱਤੇ ਬਹੁਤ, ਮੈਂ ਕਹਿੰਦਾ ਪਠਾਨਕੋਟ ਦਾ ਜਾਂ ਲਾਗੇ ਛਾਗੇ ਦੇ ਪਿੰਡਾਂ ਦਾ ਕੋਈ ਬਜ਼ੁਰਗ ਇੱਦਾਂ ਦਾ ਨਹੀਂ ਹੋਏਗਾ ਜਿਹਨੇ ਇੱਥੇ ਮਿਹਨਤ ਨਹੀਂ ਲਾਈ ਹੋਏਗੀ, ਜਿਹੜਾ ਭਲਵਾਨੀ ਨਾਲ ਜੁੜਿਆ ਹੋਇਆ। ਤੇ ਅੱਜ ਵੀ ਅਸੀਂ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਦੂਰੋਂ ਦੂਰੋਂ ਸਾਡੇ ਬੱਚੇ ਵੀ ਅੱਜ ਤਿਆਰ ਹੋ ਰਹੇ ਆ ਤੇ ਅਸੀਂ ਵੀ ਕਰ ਰਹੇ ਹਾਂ। ਇਸੇ ਨਾਂ ਤੋਂ, ਸ਼ੰਕਰ ਦਾਸ ਜੀ ਦੇ ਨਾਂ ਤੋਂ ਸ਼ੰਕਰ ਦਾ ਅਖਾੜਾ, ਮਹਾਵੀਰ ਵਿਆਮਸ਼ਾਲਾ ਸ਼ੰਕਰ ਦਾ ਅਖਾੜਾ, ਓਲਡ ਸ਼ਾਹਪੁਰ ਰੋਡ, ਇਹ ਨਾਂ ਹੈ ਇਹਨਾਂ ਦਾ ਅੱਗੇ।
ਸਰ, ਇਹ ਜਿਹੜਾ ਅਖਾੜਾ ਹੈਗਾ ਪਠਾਨਕੋਟ 'ਚ ਇਕੱਲਾ ਹੈ ਕਿ ਹੋਰ ਵੀ ਕੋਈ ਅਖਾੜਾ ਹੈਗਾ ਇੱਥੇ?
ਪਠਾਨਕੋਟ ਦੇ ਵਿੱਚ ਹੋਰ ਵੀ ਅਖਾੜੇ ਹੈਗੇ ਆ, ਬਟ ਸਭ ਤੋਂ ਪੁਰਾਣਾ ਜੇ ਅਸੀਂ ਅਖਾੜਾ ਕਹੀਏ ਤੇ ਇਹੀ ਅਖਾੜਾ ਹੋਇਆ ਹੈ।
ਤੇ ਸਰ, ਇਹ ਕਿਹੜੀ ਉਮਰ ਦੇ ਜਿਹੜੇ ਆ ਬੱਚੇ ਗਏ ਆ, ਜਿਹੜੇ ਨੌਜਵਾਨ ਹੈਗੇ ਇੱਥੋਂ ਜਿਹੜੀ ਹੈ ਟ੍ਰੇਨਿੰਗ ਲੈ ਰਹੇ ਆ?
ਦੇਖੋ ਜੀ, ਅਸੀਂ ਲਾ ਕੇ ਚੱਲੀਏ, ਜਿਨ੍ਹਾਂ ਨੇ ਤੇ ਭਲਵਾਨੀ ਕਰਨੀ ਹੈ ਉਹ ਤੇ 8-10 ਸਾਲ ਦਾ ਬੱਚਾ ਹੁੰਦਾ ਤੇ ਉੱਥੇ ਭੇਜ ਦਿੰਦੇ ਆ। ਬਾਕੀ ਜਿਹੜੇ ਸਾਡੇ ਵੱਡੇ ਭਲਵਾਨ ਆ, ਬਜ਼ੁਰਗ ਵੀ ਹੈਗੇ ਆ ਜਿਨ੍ਹਾਂ ਨੇ ਹੁਣ ਭਲਵਾਨੀਆਂ ਛੱਡ ਵੀ ਦਿੱਤੀ ਦੀਆਂ, ਕੁਝ ਸਾਡੇ ਭਲਵਾਨ ਮਾਲੀਆਂ ਵੀ ਘੁਲ ਰਹੇ ਹੈਗੇ ਆ ਤੇ ਬਾਕੀ ਮਿਡਲ ਏਜ ਜਿਹੜੇ ਹੈਗੇ ਆ ਉਹ ਤਿਆਰੀਆਂ ਕਰ ਰਹੇ ਆ ਆਪਣੀਆਂ ਮੱਲ ਬਣਨ ਦੀਆਂ। ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਦੇ ਵਿੱਚ ਅਸੀਂ ਯੋਗਦਾਨ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੱਥੋਂ ਤੱਕ ਸਾਡੇ ਕੋਲ ਦਿੱਤਾ ਜਾਂਦਾ।
ਸਰ, ਕਿਸ ਤਰ੍ਹਾਂ ਦੀ ਤਿਆਰੀ ਚੱਲਦੀ ਹੈ?
ਤਿਆਰੀ ਸਰ ਦੇਖੋ, ਇੱਕ ਭਲਵਾਨ ਦੀ ਤਿਆਰੀ ਨੂੰ ਐਕਸਪਲੇਨ ਕਰਨਾ ਥੋੜਾ ਜਿਹਾ ਮੁਸ਼ਕਲ ਹੈ। ਸਵੇਰੇ 4 ਵਜੇ ਉੱਠਿਆ ਜਾਂਦਾ ਜੀ, ਦੋ ਟਾਈਮ ਮਿਹਨਤ ਲਾਣੀ, 2-2 ਘੰਟੇ, ਦੁਨੀਆ ਤੋਂ ਨਾਤਾ ਤੋੜਨਾ ਪੈਂਦਾ। ਭਲਵਾਨੀ ਕੋਈ ਬੜੀ ਗਾਂਹ ਦੀ ਚੀਜ਼ ਹੈ, ਇਹ ਖਾਲਾ ਜੀ ਦਾ ਬਾੜਾ ਨਹੀਂ ਕਿ ਅਸੀਂ ਜਿੱਥੇ ਜਾਇਆ ਤੇ ਇਸ ਚੀਜ਼ ਨੂੰ ਐਕਸਪਲੇਨ ਨਹੀਂ ਕੀਤਾ ਜਾ ਸਕਦਾ। ਬੱਚੇ ਤਿਆਰੀਆਂ ਕਰ ਰਹੇ ਆ, ਆਪਣੀ ਮਿਹਨਤ ਕਰ ਰਹੇ ਆ, ਕੁਝ ਇੱਥੇ ਕਰ ਰਹੇ ਆ, ਕੁਝ ਇੱਥੋਂ ਨਿਕਲ ਕੇ ਅੱਗੇ ਨੈਸ਼ਨਲ ਲੈਵਲ ਤੇ ਵੀ ਗਏ ਨੇ, ਕੁਝ ਮੈਟਾਂ ਤੇ ਘੁਲ ਰਹੇ ਆ ਸਾਡੇ ਬੱਚੇ ਕੁਝ। ਹਾਂ, ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ, ਸਾਡੇ ਹੀ ਬੱਚੇ ਇੱਥੇ ਦੇ ਤਿਆਰ ਹੋਏ ਦੇ ਆਰਮੀ ਦੇ ਵਿੱਚ ਵੀ ਸੇਵਾਵਾਂ ਦੇ ਰਹੇ ਆ। ਜੇ ਤੁਸੀਂ ਕਹੋਗੇ ਕਿਤੇ, ਮੈਂ ਜਦੋਂ ਛੁੱਟੀ ਤੇ ਆਉਂਦੇ ਆ, ਤੁਹਾਨੂੰ ਮੈਂ ਉਹਦੀ ਵੀਡੀਓ ਭੇਜਾਂਗਾ, ਉਹ ਆਪਣੇ ਆਰਮੀ ਦੇ ਵਿੱਚ ਵੀ ਗਏ ਆ, BSF ਦੇ ਵਿੱਚ ਵੀ ਗਏ ਆ, ਸਾਡੇ ਬੱਚੇ ਇੱਥੇ ਦੇ ਤਿਆਰ ਹੋਏ ਜੀ।
ਉਹ ਕੁੱਲ ਮਿਲਾ ਕੇ ਗੱਲ ਕਰੀਏ ਤੇ ਕਾਫੀ ਜਿਹੜੇ ਨੌਜਵਾਨ ਇੱਥੋਂ ਜਿਹੜੇ ਆ ਉਹ ਲੰਘ ਕੇ ਜਿਹੜੀ ਸਰਕਾਰੀ ਸੇਵਾਵਾਂ ਵੀ ਕਰ ਰਹੇ ਨੇ।
ਬਿਲਕੁਲ, ਦੇਸ਼ ਦੀ ਸੇਵਾ ਕਰ ਰਹੇ ਆ, ਸਰਕਾਰੀ ਸੇਵਾਵਾਂ ਕਰ ਰਹੇ ਆ, ਆਪਣੇ ਸਮਾਜ ਦੀ ਸੇਵਾ ਕਰ ਰਹੇ ਆ। ਬਹੁਤ ਵਧੀਆ, ਸਾਨੂੰ ਵੀ ਲੱਗਦਾ ਕਿ ਚਲੋ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਤੇ ਦੇਸ਼ ਭਗਤੀ ਦੇ ਵਿੱਚ ਇਹਨਾਂ ਤੇ ਯੋਗਦਾਨ ਅਸੀਂ ਕਰ ਰਹੇ ਹਾਂ।
ਸਰ, ਆਪਾਂ ਮੇਨ ਗੇਟ ਤੇ ਵੇਖਿਆ ਕਿ ਬੜੇ ਵੱਡੇ ਵੱਡੇ ਲਫ਼ਜ਼ਾਂ 'ਚ ਲਿਖਿਆ ਗਿਆ ਕਿ ਇੱਥੇ ਨਸ਼ਾ ਕਰਨਾ ਮਨਾ ਹੈ ਜਾਂ ਕੁਝ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਮੈਂ ਤੁਹਾਨੂੰ ਇੱਕ ਸਭ ਤੋਂ ਪਹਿਲੇ ਇੱਕ ਚੀਜ਼ ਦੱਸਣਾ, ਸਭ ਤੋਂ ਵੱਡਾ ਕੋਹੜ ਇਸ ਵੇਲੇ ਸਮਾਜ ਦੇ ਵਿੱਚ ਨਸ਼ਾ। ਚਲੋ ਪਹਿਲੇ ਟਾਈਮਾਂ ਦੇ ਉੱਤੇ ਚੱਲਦਾ ਸੀ, ਕੋਈ ਡਰਿੰਕ ਕਰਦਾ ਸੀਗਾ, ਪੈਗ ਸ਼ੈਗ ਲਾਉਂਦਾ ਸੀਗਾ, ਜਾਂ ਉਹ ਤਾਂ ਇੱਕ ਸਮਾਜਿਕ ਤੱਤਵ ਹੈ, ਸਰਕਾਰ ਵੀ ਅਲਾਉ ਕਰਦੀ। ਪਰ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਚੀਜ਼ਾਂ ਚੱਲ ਪਈਆਂ, ਜਿਹੜੀਆਂ ਅਸੀਂ ਕਦੀ ਸੁਣੀਆਂ ਨਹੀਂ ਜ਼ਿੰਦਗੀ ਦੇ ਵਿੱਚ, ਉਹ ਇੰਨੀਆਂ ਕੁ ਖਤਰਨਾਕ ਹੈ ਜਿਹੜੀਆਂ ਅੱਧੀ ਤਾਂ ਜਵਾਨੀ ਸਾਡੀ ਖਾ ਗਈ ਹੈ, ਸਾਡੇ ਪੰਜਾਬ ਦੀ ਅੱਧੀ ਜਵਾਨੀ ਖਾ ਗਈ ਹੈ। ਬਾਕੀ ਜਿਹੜੀ ਬਚੀ ਖੁਚੀ ਜਵਾਨੀ ਆ, ਉਹਨੂੰ ਅਸੀਂ ਸਮੇਟਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਕੁਝ ਤਬਕੇ ਸਾਡੇ ਲਾਗੇ ਜਿਹੜੇ ਥੋੜੇ ਅਸੀਂ ਬੜੇ ਨਹੀਂ ਕਵਾਂਗੇ, ਸਲਮ ਏਰੀਆ ਸਾਡੇ ਲਾਗੇ ਹੀ ਆ, ਉਹਨਾਂ ਦੇ ਬੱਚੇ ਜੇ ਇਹਨਾਂ ਸਾਡੀ ਫੈਸਿਲਿਟੀਆਂ ਦੇ ਵਿੱਚ ਆ ਕੇ ਸੁਧਰਦੇ ਆ ਔਰ ਨਿਖਰਦੇ ਆ ਭਲਵਾਨੀ ਦੇ ਵਿੱਚ, ਤੇ ਸਾਡੇ ਵਾਸਤੇ ਇਸ ਤੋਂ ਵੱਡੀ ਸੇਵਾ ਜਾਂ ਪੂਜਾ ਕੋਈ ਨਹੀਂ ਹੈ। ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਈਏ, ਉਹ ਗਲਤ ਪਾਸੇ ਨਾ ਜਾਣ।
ਸਰ, ਕੀ ਕੀ ਸਹੂਲਤਾਂ ਮਿਲ ਰਹੀਆਂ ਸਰਕਾਰ ਵੱਲੋਂ ਤੁਹਾਨੂੰ?
ਸਾਨੂੰ ਇਹ ਤਾਂ ਤੁਸੀਂ ਸਹੂਲਤਾਂ ਸਰ ਦੇਖੋ, ਸਾਡੇ ਇੱਥੇ ਇੱਕ ਬੜੀ, ਤੁਹਾਨੂੰ ਇੱਕ ਨਾਮ ਬੜਾ ਵੱਡਾ ਲਵਾਂਗਾ, ਮਾਸਟਰ ਮੋਹਨ ਲਾਲ, ਉਹ ਸਾਡੇ ਕਰਤਾ ਧਰਤਾ ਠੀਕ ਹੈ ਇੱਥੇ ਦੇ। ਉਹਨਾਂ ਨੇ ਹੀ, ਤੁਸੀਂ ਪਿੱਛੇ ਸਟੇਡੀਅਮ ਦੇਖੋਗੇ, ਉਹਨਾਂ ਨੇ ਹੀ ਬਣਾਇਆ ਹੋਇਆ ਖਾੜੇ ਨੂੰ। ਜਦੋਂ ਤੱਕ ਉਹ ਇੱਥੇ ਰਹੇ, ਹੁਣ ਥੋੜੀ ਉਹਦੀ ਤਬੀਅਤ ਨਹੀਂ ਹੈ ਸਹੀ, ਥੋੜੇ ਮੇਨਟੇਨ ਨਹੀਂ ਹੈਗੇ ਤੇ ਆ ਨਹੀਂ ਸਕਦੇ। ਔਰ ਮੈਨੂੰ ਲੱਗਦਾ ਜਦੋਂ ਤੱਕ ਉਹ ਆ ਸਕਦੇ ਹੀ, ਆਖਰੀ ਦਮ ਤੱਕ ਇੱਥੇ ਆਏ ਆ ਆਪਣੇ, ਮਤਲਬ ਜਦੋਂ ਤੱਕ ਉਹਦੇ 'ਚ ਦਮ ਸੀਗਾ ਇੱਥੇ ਆਉਣ ਦਾ, ਉਹ ਆਏ ਆ। ਹੁਣ ਚਲੋ ਆਪਣੇ ਘਰ ਵੀ ਐਕਸਰਸਾਈਜ਼ ਵਗੈਰਾ ਕਰਦੇ ਆ, ਬਟ ਉਹ ਖਾੜੇ ਨਾਲ ਜੁੜੇ ਰਹੇ। ਜਦੋਂ ਤੱਕ ਉਹ ਜੁੜੇ ਰਹੇ ਆ ਖਾੜੇ ਨਾਲ, ਸਾਨੂੰ ਕੋਈ ਕਮੀ ਨਹੀਂ ਰਹੀ। ਬਟ ਕੁਝ ਕੁ ਸਾਲਾਂ ਤੋਂ, ਲਾਈਏ 4-5 ਸਾਲਾਂ ਤੋਂ, ਖਾੜੇ ਦੀ ਹਾਲਾਤ ਥੋੜੇ ਜਿਹੇ, ਸਾਨੂੰ ਸਰਕਾਰੀ ਸਹਾਇਤਾ ਕੋਈ ਨਹੀਂ ਮਿਲੀ।
ਕੀ ਮੰਗ ਕਰਦੇ ਹੋ ਸਰ?
ਮੰਗ ਸਰਕਾਰ ਤੋਂ, ਮੌਕੇ ਦੀ ਵਧੀਆ ਸਰਕਾਰ ਹੈ ਜੀ, ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਦੇ ਰਹੀ ਹੈ, ਬਹੁਤ ਵਧੀਆ ਫੈਸਿਲਿਟੀਆਂ ਮਿਲ ਰਹੀਆਂ ਆਮ ਆਦਮੀ ਪਾਰਟੀ ਵੱਲੋਂ। ਬਟ ਅਸੀਂ ਡੀਸੀ ਸਾਹਿਬ ਨੂੰ ਆਪਣੀ ਐਪਲੀਕੇਸ਼ਨ ਵੀ ਦਿੱਤੀ ਸੀ ਅੱਜ ਤੋਂ ਕੋਈ 6 ਮਹੀਨੇ ਪਹਿਲੇ, ਬਟ ਕੁਝ ਧਿਆਨ ਨਹੀਂ ਦੇ ਪਾਏ। ਮਤਲਬ ਜਾਂ ਸਾਡੇ 'ਚ ਕੋਈ ਕਮੀ ਰਹਿ ਗਈ ਜਾਂ ਮਤਲਬ ਉਹਨਾਂ ਕੋਲ ਸਾਡੀ ਅਪਰੋਚ ਸਹੀ ਤਰ੍ਹਾਂ ਪੁੱਜ ਨਹੀਂ ਪਾਈ। ਤੇ ਸਾਨੂੰ ਉੱਥੇ ਕਾਫੀ ਚੀਜ਼ਾਂ ਦੀ ਸ਼ੈੱਡ ਦੀ ਲੋੜ ਹੈ। ਬਾਰਿਸ਼ ਹੋ ਜੇ ਤੇ ਚਿੱਕੜ ਹੋ ਜਾਂਦਾ ਤੇ ਅਖਾੜਾ ਫੇਰ ਤੋਂ ਸਾਨੂੰ ਬਣਾਉਣਾ ਪੈਂਦਾ। ਅੰਦਰ ਮਸ਼ੀਨਾਂ ਵੀ ਥੋੜੀ ਦਇਨੀय ਹਾਲਤ 'ਚ ਹੋ ਗਈਆਂ 4-5 ਸਾਲਾਂ ਤੋਂ, ਨਹੀਂ ਤਾਂ ਮੇਨਟੇਨ ਕੀਤੀਆਂ ਹੋਈਆਂ ਸੀਗੀਆਂ। ਬਾਕੀ ਇੱਕ ਕੋਚ ਸਾਨੂੰ ਮਿਲ ਜਾਣ, ਮੈਟ ਮਿਲ ਜੇ, ਜਿਹੜੀਆਂ ਜ਼ਰੂਰੀ।